ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ। ਤੇ ਆਪਣੇ ਚੈਨਲ ਦਾ ਨਾਮ ਹੈ Sukh and prabh, ਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜਿਸ ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਪਤਾ ਲੱਗੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਅੱਜ ਆਪਾਂ ਸਵੇਰੇ ਸਾਰੇ ਕੰਮਕਾਰ ਕਰ ਲਏ ਸੀ ਕਿਚਨ ਵਗੈਰਾ ਦੇ, ਰੋਟੀ ਪਾਣੀ ਪਕਾ ਕੇ ਖਾ ਪੀ ਲਿਆ ਸੀ। ਤੇ ਮੰਮੀ ਡੈਡੀ ਗਏ ਹੋਏ ਸੀ ਨਾਨਕੇ, ਨਾਨੀ ਜੀ ਦਾ ਪਤਾ ਲੈਣ। ਨਾਨੀ ਥੋੜ੍ਹੀ ਠੀਕ ਜੀ ਨਹੀਂ ਸੀਗੀ ਤੇ ਹੁਣ ਥੋੜ੍ਹੀ ਜਿਹੀ ਬੈਟਰ ਹੋਈ, ਅੱਗੇ ਨਾਲੋਂ ਵਧੀਆ ਹੋਈ ਆ। ਤੇ ਮੰਮੀ ਕਹਿੰਦੀ ਮੈਂ ਪਤਾ ਲੈ ਆਉਂਦੀ ਹਾਂ। ਮੰਮੀ ਪਹਿਲਾਂ ਵੀ ਗਏ ਹੋਏ ਸੀਗੇ, ਮੇ ਰਹਿ ਕੇ ਆਏ ਸੀਗੇ ਥੋੜ੍ਹੇ ਕੁ ਦਿਨ ਉੱਥੇ, ਤੇ ਹੁਣ ਠੀਕ ਹੋਏ ਸੀਗੇ ਵਧੀਆ, ਹੁਣ ਤੁਰਨ ਫਿਰਨ ਜੇ ਲੱਗ ਗਏ ਸੀਗੇ। ਤੇ ਹੁਣ ਮੰਮੀ ਹੁਣੀ ਪਤਾ ਲੈਣ ਗਏ ਸੀਗੇ। ਤੇ ਆਪਾਂ ਉਸ ਤੋਂ ਬਾਅਦ ਪਿੱਛੇ ਖਲਾਰਾ ਪਾ ਲਿਆ, ਅਸੀਂ ਆਖਿਆ ਚਲੋ ਸਫਾਈਆਂ ਕਰ ਲੈਂਦੇ ਹਾਂ। ਤੇ ਅਸੀਂ ਸਮਾਨ ਜਿਹੜਾ ਆਪਣਾ ਪਿਆ ਹੁੰਦਾ ਸਮਾਨ, ਆਪਾਂ ਐਕਸਟਰਾ ਜਿਹੜਾ ਆਪਣੇ ਕਿਚਨ ਵਗੈਰਾ ਦਾ ਸਮਾਨ ਪਿਆ ਹੁੰਦਾ, ਆਪਾਂ ਇੱਕ ਸਾਈਡ 'ਤੇ ਰੱਖਦੇ ਹੁੰਦੇ ਹਾਂ ਨਾ, ਜਿਹੜੀ ਚੀਜ਼ ਯੂਜ਼ਫੁਲੀ ਹੁੰਦੀ ਹੈ ਉਹੀ ਆਪਾਂ ਕਿਚਨ 'ਚ ਰੱਖਦੇ ਹਾਂ। ਤੇ ਉਹਨਾਂ ਨੂੰ ਚਲੋ ਵਾਰ-ਵਾਰ ਉਹ ਧੁੱਪ ਵੀ ਜਾਂਦੀਆਂ ਸਾਰੀਆਂ ਚੀਜ਼ਾਂ, ਹੈ ਨਾ। ਤੇ ਜਿਹੜੀਆਂ ਆਪਾਂ ਵੱਧ ਚੀਜ਼ਾਂ ਆਪਣੇ ਕੋਲ ਹੁੰਦੀਆਂ ਵਾ ਤੇ ਉਹ ਆਪਾਂ ਰੱਖੀਆਂ ਹੋਈਆਂ ਸੀਗੀਆਂ ਦੀਵਾਨ ਬੈੱਡ ਦੇ ਵਿੱਚ, ਤੇ ਥੋੜ੍ਹੀਆਂ ਉੱਪਰ ਰੱਖੀਆਂ ਹੋਈਆਂ ਸੀਗੀਆਂ, ਦੀਵਾਰ ਜਿਹੀ ਬਣੀ ਹੁੰਦੀ ਉਹਦੇ 'ਤੇ ਰੱਖੀਆਂ ਹੋਈਆਂ ਸੀ ਅੱਧੀਆਂ ਚੀਜ਼ਾਂ। ਤੇ ਜਦੋਂ ਆਪਾਂ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਵਿੱਚੋਂ ਲੈ ਕੇ ਤੇ ਆਪਾਂ ਚੀਜ਼ ਉਹ ਵਰਤ ਲਈਦੀ ਆ ਧੋ ਕੇ, ਤੇ ਬਾਕੀ ਫਿਰ ਉੱਥੇ ਫਿਰ ਜਿਹੜੀ ਚੀਜ਼ ਨਹੀਂ ਚਾਹੀਦੀ ਉਹ ਫਿਰ ਉੱਥੇ ਵਾਪਸ ਕਰ ਰੱਖ ਦਈਦੀ ਆ। ਤੇ ਚਲੋ ਇੰਨੇ ਨਾਲ ਖਲਾਰਾ ਜਿਹਾ ਘੱਟ ਜਾਂਦਾ, ਨਹੀਂ ਤਾਂ ਕਿਚਨ 'ਚ ਸਭ ਚੀਜ਼ਾਂ ਰੱਖਣੀਆਂ ਹੋਈਆਂ ਤੇ ਰੋਜ਼ ਹੀ ਘੱਟਾ ਮਿੱਟੀ ਚੜ੍ਹ ਜਾਂਦਾ ਵਾ, ਤੇ ਫਿਰ ਰੋਜ਼ ਹੀ ਧੋਣੀਆਂ ਪੈਂਦੀਆਂ ਵਾ। ਤੇ ਇਸੇ ਕਰਕੇ ਅਸੀਂ ਜਿਹੜੀਆਂ ਚੀਜ਼ਾਂ ਨਹੀਂ ਯੂਜ਼ ਕਰਦੇ ਗੇ, ਤੇ ਸੋ ਇੱਕ ਦੀਵਾਨ ਬੈੱਡ ਵਿਹਲਾ ਹੋਇਆ ਪਿਆ ਸਾਡਾ, ਤੇ ਅਸੀਂ ਉਹਦੇ ਵਿੱਚ ਰੱਖੀਆਂ ਹੋਈਆਂ ਵਾ। ਤੇ ਹੁਣ ਉਹਦੇ ਵਿੱਚ ਘੱਟਾ ਮਿੱਟੀ ਬੜਾ ਉਹਦੇ ਵਿੱਚ ਵੇਲਾ ਦੇਖ ਲਓ ਨੀਚੇ ਵੀ ਪੈ ਗਿਆ ਵਾ। ਤੇ ਅਸੀਂ ਫਿਰ ਸੋਚਿਆ ਚਲੋ ਹੈ ਨਾ ਹੁਣ ਸਾਫ਼ ਕਰ ਲੈਂਦੇ, ਕਿੰਨਾ ਟਾਈਮ ਹੋ ਗਿਆ ਵਾ ਸਾਫ਼ ਨਹੀਂ ਕੀਤੀਆਂ। ਤੇ ਮੈਂ ਤੇ ਮੇਰੀ ਜਠਾਣੀ ਕੰਮ ਕਾਰ ਕਰਕੇ ਵਿਹਲੀਆਂ ਹੋਈਆਂ ਸੀ, ਤੇ ਅਸੀਂ ਸੋਚਿਆ ਬੈਠੀਆਂ ਸੀਗੀਆਂ ਆਪਾਂ ਵਿਹਲੇ ਹੀ ਹਾਂ ਚੱਲ, ਤੇ ਅਸੀਂ ਫਿਰ ਇਹ ਭਾਂਡੇ ਧੋਣ ਲੱਗ ਪਈਆਂ ਸੀ। ਪਹਿਲਾਂ ਅਸੀਂ ਸਾਰੇ ਬਾਹਰ ਕੱਢੇ, ਦੀਵਾਨ ਬੈੱਡ ਦੇ ਵਿੱਚੋਂ ਬਾਹਰ ਕੱਢ ਕੇ ਰੱਖੇ, ਤੇ ਬੱਚੇ ਵੀ ਨਾਲ ਹੈਲਪ ਕਰਦੇ ਪਏ ਸੀ। ਉਹਨਾਂ ਨੇ ਪਹਿਲਾਂ ਸਾਰਾ ਸਮਾਨ ਬਾਹਰ ਕੱਢਿਆ, ਉਹ ਤਾਂ ਬੜੇ ਖੁਸ਼ ਸੀ ਖਲਾਰਾ ਪਾ ਕੇ। ਤੁਹਾਨੂੰ ਪਤਾ ਜਦੋਂ ਬੱਚਿਆਂ ਨੂੰ ਖਲਾਰਾ ਜਿਹਾ ਦਿਖੇ ਤਾਂ ਉਹਨਾਂ ਨੂੰ ਬੜਾ ਮਜ਼ਾ ਆਉਂਦਾ ਕਿ ਆਹ ਵੀ ਚੀਜ਼ ਕਰ ਲਈਏ, ਉਹ ਵੀ ਚੀਜ਼ ਫੜ ਲਈਏ। ਫਿਰ ਫੜ ਫੜ ਕੇ ਦੱਸਣਗੇ ਆਹ ਚੀਜ਼ ਕੀ ਆ, ਆਹ ਚੀਜ਼ ਕੀ ਆ। ਤੇ ਨਾਜ ਵੇਖੋ ਨਾਲ ਹੈਲਪ ਕਰਾ ਰਹੀ ਹੈ ਪੂਰੀ। ਤੇ ਸਾਰਾ ਸਮਾਨ ਕੱਢ ਕੇ ਤੇ ਫਿਰ ਅਸੀਂ ਧੋਣ ਲੱਗ ਪਏ ਸੀ ਸਾਰੇ ਸਮਾਨ ਨੂੰ। ਧੋ ਧਾ ਕੇ ਫਿਰ ਅਸੀਂ ਸਾਰੇ ਮੰਜੇ, ਪਹਿਲਾਂ ਇੱਕ ਮੰਜੇ 'ਤੇ ਰੱਖੇ, ਤੇ ਉਸ ਮੰਜੇ 'ਤੇ ਤਾਂ ਪੂਰੇ ਹੀ ਨਹੀਂ ਆਏ ਸਾਰੇ ਭਾਂਡੇ। ਤੇ ਉਸ ਤੋਂ ਬਾਅਦ ਫਿਰ ਇੱਕ ਬਾਹਰੋਂ ਮੰਜਾ ਇੱਕ ਹੋਰ ਲੈ ਕੇ ਆ ਜਾਂਦਾ ਤੇ ਉਹਦੇ ਸਾਰਾ ਸਮਾਨ ਟਿਕਾਇਆ, ਤੇ ਫਿਰ ਉਹਦੇ 'ਤੇ ਸਾਰੀਆਂ ਸ ਭਾਂਡੇ ਰੱਖੇ। ਨਾਲੇ ਤੇ ਮੈਂ ਤੇ ਭਾਬੀ ਗੱਲਾਂ ਕਰੀ ਜਾਂਦੀਆਂ ਪਈਆਂ ਸੀਗੀਆਂ, ਤੇ ਨਾਲੇ ਚਲੋ ਕੰਮ ਹੋ ਗਿਆ। ਤੇ ਉਸ ਤੋਂ ਬਾਅਦ ਇੱਥੇ ਲੌਬੀ ਦੇ ਵਿੱਚ ਵਾਹਵਾ ਪਾਣੀ ਜਿਹਾ ਖਲੋ ਗਿਆ ਸੀਗਾ, ਤੇ ਅਸੀਂ ਆਖਿਆ ਚੱਲ ਹੈ ਨਾ ਧੋ ਦਿੰਦੇ ਹਾਂ।
ਕਿ ਹਿੰਮਤ ਨਹੀਂ, ਚਲੋ ਕਦੇ ਕਿਤੇ ਨਾ ਕਿਤੇ ਮਤਲਬ ਬੈਠੇ ਖਲੋਤੇ ਹੁੰਦੇ ਆ ਜਾਂ ਵਾਕਰ 'ਚ ਹੁੰਦੇ ਆ ਤਾਂ ਵਾਸ਼ਰੂਮ ਵਗੈਰਾ ਕਰ ਦਿੰਦੇ ਆ। ਚਲੋ ਉਦੋਂ ਤਾਂ ਪੋਚਾ ਵਗੈਰਾ ਮਾਰ ਦਈਦਾ, ਪਰ ਉਹ ਪੂਰਾ ਤਰ੍ਹਾਂ ਨਾ ਸਾਫ਼ ਕਲੀਨ ਨਹੀਂ ਹੁੰਦਾ ਗਾ। ਅਤੇ ਅਸੀਂ ਸੋਚਿਆ ਚਲੋ ਹੈ ਨਾ ਅੱਜ ਬਰੱਸ਼ ਮਾਰ ਕੇ ਪੂਰਾ ਹੈ ਨਾ ਸਰਫ ਨਾਲ ਧੋ ਧਾ ਕੇ ਅਤੇ ਅਸੀਂ ਉਹਨੂੰ ਸਾਰਾ ਬਰੱਸ਼ ਨਾਲ ਧੋਤਾ ਸੀ ਅੱਜ ਬਾਹਰ। ਅਤੇ ਅਸੀਂ ਭਾਂਡੇ ਸਾਈਡ 'ਤੇ ਕਰ ਲਏ ਸੀਗੇ ਅਤੇ ਅਸੀਂ ਬਾਹਰੋਂ ਪੈਪ ਲੈ ਆਏ ਸੀਗੇ, ਪੂਰੇ ਪਾਣੀ ਮਾਰ ਮੂਰ ਕੇ ਅਸੀਂ ਧੋਤਾ। ਨਾਲ ਹੀ ਸਾਡੇ ਇੱਧਰ ਜੰਗਲ ਜੰਗਲੇ ਜਿਹੇ ਬਣੇ, ਉਹਨਾਂ ਨੂੰ ਫਿਰ ਆਪਾਂ ਅਸੀਂ ਆਪਾਂ ਧੋਵਾਂਗੇ। ਅਤੇ ਜੇ ਬੱਚਿਆਂ ਨੂੰ ਪਤਾ ਲੱਗ ਜੇ ਨਾ ਵੀਡੀਓ ਬਣਾਉਣੀ ਹੁੰਦੀ ਆ, ਅਤੇ ਬੱਚੇ ਫੜ ਫੜ ਕੇ ਅੱਗੇ ਫੋਨ ਕਰਨਗੇ। ਕੀਰਤ ਪੂਰੀ ਮੇਰੀ ਵੀਡੀਓ ਬਣਾ ਰਹੀ ਹੈ, ਚਾਚੀ ਜੀ ਮੈਂ ਤੁਹਾਡੀ ਵੀਡੀਓ ਬਣਾਉਂਦੀ ਆ। ਅਤੇ ਮੈਂ ਕਿਹਾ ਕੋਈ ਨਹੀਂ, ਰਹਿਣ ਦੇ, ਇੱਕ ਥਾਂ 'ਤੇ ਰਹਿਣ ਦੇ ਤੂੰ ਫੋਨ। ਅਤੇ ਉਹ ਪੂਰਾ ਮੇਰੇ 'ਤੇ ਫੋਕਸ ਕਰ ਰਹੀ ਹੈ, ਕਹਿੰਦੀ ਚਾਚੀ ਮੈਂ ਤੈਨੂੰ ਪੂਰਾ ਦਿਖਾ ਰਹੀ ਹਾਂ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਇੱਕ ਸਾਈਡ 'ਤੇ ਰੱਖ ਦੇ, ਨਹੀਂ ਤਾਂ ਫੋਨ ਡਿੱਗ ਜੂਗਾ। ਅਤੇ ਕਹਿੰਦੀ ਚੱਲ ਠੀਕ ਆ। ਫਿਰ ਉੱਥੇ ਫੋਨ ਰੱਖ ਕੇ ਅਤੇ ਮੈਂ ਕਿਹਾ ਚੱਲ ਆਜਾ ਤੂੰ ਹੈਲਪ ਕਰਾ ਮੇਰੀ। ਬੱਚਿਆਂ ਨੇ ਹੈਲਪ ਤਾਂ ਕਰਾਉਣੀ ਹੁੰਦੀ, ਕੰਮ ਵਧਾਉਣਾ ਹੁੰਦਾ, ਕੋਲ ਖਲੋਤੇ ਕੋਈ ਨਾ ਕੋਈ ਕੰਮ ਕਾਰ ਕਰੀ ਜਾਣਗੇ। ਅਤੇ ਅਸੀਂ ਤਾਂ ਪੂਰੀ ਰੀਝ ਨਾਲ ਅਸੀਂ ਸਾਫ਼ ਸਫਾਈ ਕੀਤੀ ਅਤੇ ਹਿੰਮਤ ਨੂੰ ਅਸੀਂ ਸਵਾਇਆ ਹੋਇਆ ਸੀਗਾ। ਤੁਹਾਨੂੰ ਦਿਖਦਾ ਹੋਣਾ ਕਿ ਹਿੰਮਤ ਵੀਡੀਓ 'ਚ ਦਿਖਦਾ ਨਹੀਂ ਪਿਆ। ਅਤੇ ਉਹਨੂੰ ਮੈਂ ਸਵਾਇਆ ਹੋਇਆ ਸੀਗਾ। ਸਵਾ ਕੇ ਕੋਈ ਨਾ ਕੋਈ ਕੰਮ ਹੁੰਦਾ ਉੱਦਾਂ ਤਾਂ ਉਹਦੇ ਬਿਨਾਂ ਕੰਮ ਹੀ ਨਹੀਂ ਹੁੰਦਾ ਕੋਈ ਵੀ। ਅਤੇ ਉਸ ਤੋਂ ਬਾਅਦ ਉਹਨੂੰ ਤਾਂ ਅੰਦਰ ਪਾਇਆ ਹੋਇਆ ਸੀਗਾ ਅਤੇ ਅਸੀਂ ਬਾਹਰ ਫਿਰ ਜੰਗਲੇ ਜਿਹੇ ਸਾਫ਼ ਕਰਨ ਲੱਗ ਪਏ ਸੀ, ਜਿਹੜਾ ਬਾਹਰਲੀ ਸਾਈਡ ਲੱਗਾ ਹੋਇਆ ਜੰਗਲਾ, ਅਤੇ ਉਹਦੇ 'ਤੇ ਪਾਣੀ ਪਾ ਪੂ ਕੇ ਉਹਨੂੰ ਸਾਰਾ ਧੋਤਾ ਸੀਗਾ ਅਤੇ ਵਧੀਆ ਸਾਫ਼ ਹੋ ਗਿਆ ਸੀਗਾ। ਚੱਲ ਇੰਨੇ ਨਾਲ ਨਾ ਵਧੀਆ ਹੋ ਗਿਆ ਸੀਗਾ ਅਤੇ ਬਾਹਰ ਮੀਂਹ ਪਿਆ ਸੀਗਾ। ਅਸੀਂ ਕਿਹਾ ਚੱਲ ਮੰਮੀ ਹੋਣਾ ਨਾਲ ਕਵਾਂਗੇ ਕਿ ਮੰਮੀ ਪਾਣੀ ਮੀਂਹ ਆਇਆ ਸੀ ਤਾਂ ਪਾਣੀ ਮੀਂਹ ਦਾ ਖਲੋਤਾ ਹੋਇਆ, ਨਹੀਂ ਤਾਂ ਨਾ ਪਾਣੀ ਬਹੁਤ ਜ਼ਿਆਦਾ ਖਲੋ ਜਾਂਦਾ ਵਾ, ਕਿਉਂਕਿ ਫਿਰ ਇਹਨਾਂ ਚੀਜ਼ਾਂ 'ਚ ਪਾਣੀ ਬੜਾ ਯੂਸ ਹੁੰਦਾ ਵਾ। ਕਿ ਹੁਣ ਅੰਦਰੋਂ ਵੀ ਧੋਤਾ ਸੀਗਾ, ਹੁਣ ਬਾਹਰੋਂ ਵੀ ਸਾਰਾ ਧੋਣਾ ਸੀ, ਵਾਹਵਾ ਟਾਈਮ ਹੋ ਗਿਆ। ਭਾਬੀ ਕਹਿੰਦੀ ਮੈਂ ਜਦੋਂ ਮੈਂ ਉੱਥੇ ਸੀ ਨਾ ਉਦੋਂ ਪਹਿਲਾਂ ਉਹਨਾਂ ਨੇ ਧੋਤਾ ਸੀਗਾ, ਅਤੇ ਭਾਬੀ ਕਹਿੰਦੀ ਬਹੁਤ ਜ਼ਿਆਦਾ ਗੰਦਾ ਹੋ ਗਿਆ, ਤੇ ਚੱਲ ਆਪਾਂ ਸਾਰਾ ਵਿਹੜਾ ਹੀ ਧੋ ਲੈਂਦੇ ਹਾਂ ਹੁਣ ਗਾਂਹ ਤੱਕ, ਹੁਣ ਗਿੱਲਾ ਜਿਹਾ ਤਾਂ ਹੋਇਆ ਹੀ ਆ। ਅਤੇ ਮੈਂ ਕਿਹਾ ਚਲੋ ਠੀਕ ਆ ਕੋਈ ਨਾ, ਅਤੇ ਫਿਰ ਆਪਾਂ ਬਾਹਰ ਵੀ ਧੋ ਲੈਂਦੇ ਹਾਂ। ਅਤੇ ਤੁਹਾਨੂੰ ਪਤਾ ਹੀ ਹੈ ਫਿਰ ਜੇ ਆਪਾਂ ਕੰਮ ਕਰਨ ਲੱਗੀਏ ਤਾਂ ਨਿੱਕਾ ਨਿੱਕਾ ਕੰਮ ਫਿਰ ਹੋਰ ਵੀ ਨਾਲੋਂ ਨਾਲ ਵੱਧਦਾ ਜਾਂਦਾ ਵਾ। ਅਸੀਂ ਬਲ ਇਕੱਲਾ ਸੋਚਿਆ ਸੀ ਕਿ ਅਸੀਂ ਭਾਂਡੇ ਇਕੱਲੇ ਧੋਣੇ ਆ ਅਤੇ ਧੋ ਕੇ ਸੁਕਾ ਕੇ ਅਤੇ ਅਸੀਂ ਹੁਣ ਬੈੱਡ ਵਿੱਚ ਰੱਖ ਦੇਣੇ ਆ ਫਿਰ ਦੁਬਾਰਾ। ਅਤੇ ਉਸ ਤੋਂ ਬਾਅਦ <laughs> ਚਲੋ ਭਾਂਡੇ ਧੋ ਧਾ ਲਏ ਅਤੇ ਉਸ ਤੋਂ ਬਾਅਦ ਅੰਦਰ ਸਾਫ਼ ਕਰਨ ਲੱਗ ਪਈਆਂ। ਅੰਦਰ ਸਾਫ਼ ਕੀਤਾ, ਬਾਅਦ 'ਚ ਇਹ ਚਲੋ ਬਾਹਰ ਜੰਗਲੇ ਜਿਹੇ ਥੋੜ੍ਹੇ ਖਰਾਬ ਜਿਹੇ ਹੋਏ ਪਏ, ਘੱਟਾ ਮਿੱਟੀ 'ਚ ਚੜ੍ਹਿਆ ਪਿਆ, ਉਹ ਧੋ ਲੈਂਦੀ ਹਾਂ। ਉਹ ਧੋਤਾ ਅਤੇ ਬਾਅਦ ਵਿੱਚ ਇਹ ਚਲੋ ਅਗਾਂਹ ਵਿਹੜਾ ਵੀ ਧੋ ਹੀ ਲੈਂਦੇ ਹਾਂ। ਚੱਲ ਇੰਨੇ ਨਾਲ ਸਾਰਾ ਕੰਮ ਹੌਲੀ ਹੌਲੀ ਨਾਲੋਂ ਨਾਲ ਕੀਤੀ ਜਾਈਏ ਤਾਂ ਚੱਲ ਵਧੀਆ ਰਹਿੰਦਾ, ਨਹੀਂ ਤਾਂ ਫਿਰ ਵੱਧਦਾ ਰਹਿੰਦਾ ਹੌਲੀ ਹੌਲੀ। ਅਤੇ ਉਸ ਤੋਂ ਬਾਅਦ ਅਸੀਂ ਬਾਹਰ ਧੋਣ ਲੱਗ ਪਏ। ਤੁਹਾਨੂੰ ਪਤਾ ਹੀ ਹੈ ਬਾਹਰ ਵੀ ਕਿੰਨਾ ਹੀ ਖਲਾਰਾ ਵਾ। ਅਤੇ ਇਹ ਹੁਣ ਥੋੜ੍ਹਾ ਥੋੜ੍ਹਾ ਨਾ ਜਦੋਂ ਕੋਈ ਟਰਾਲੀ ਆ ਜਾਂਦੀ ਹੈ ਜਾਂ ਕੋਈ ਟਰੈਕਟਰ, ਤਾਂ ਉਹ ਵਿਹੜੇ ਨੂੰ ਖਰਾਬ ਜਿਹਾ ਕਰ ਦਿੰਦੀ ਅਤੇ ਨਾਲ ਹੀ ਉਹ ਸੀਮੈਂਟ ਜਿਹਾ ਲੱਥਦਾ ਜਾਂਦਾ ਸੀਗਾ ਅਤੇ ਹੋਰ ਫਿਰ ਜ਼ਿਆਦਾ ਵੱਧਦਾ ਜਾਂਦਾ ਸੀਗਾ ਕੰਮ। ਅਤੇ ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਥੋੜ੍ਹਾ ਮਾਰੋ, ਨਹੀਂ ਤਾਂ ਜ਼ਿਆਦਾ ਸੀਮੈਂਟ ਲੱਥਦਾ ਪਿਆ ਨਾਲੋਂ, ਕਿ ਉਹ ਪ੍ਰੈਸ਼ਰ ਜਿਹਦੇ ਨਾਲ ਨਾ ਜ਼ਿਆਦਾ ਲੱਥ ਰਿਹਾ ਸੀਗਾ। ਅਤੇ ਦੀਦੀ ਕਹਿੰਦੀ ਚੱਲ ਕੋਈ ਨਾ ਆਪਾਂ ਉੱਪਰੋਂ ਉੱਪਰੋਂ ਜੇ ਕਰ ਲੈਂਦੇ ਹਾਂ। ਅਤੇ ਮੈਂ ਫਿਰ ਉਹ ਦੀਦੀ ਪ੍ਰੈਸ਼ਰ ਜਿਹਾ ਮਾਰਨ ਲੱਗ ਪਈ ਸੀਗੀ ਅਤੇ ਮੈਂ ਫਿਰ ਅੱਗੋਂ ਬੋਕਰ ਮਾਰਨ ਲੱਗ ਪਈ ਸੀ, ਅੱਗੋਂ ਨਾਲ ਸਮਾਨ ਚੁੱਕਣ ਲੱਗ ਪਈ ਸੀਗੀ।
ਤੇ ਕੰਮ ਕਰਦਿਆਂ ਕਰਦਿਆਂ ਫਿਰ ਹਿੰਮਤ ਦੀ ਵੀ ਅੰਦਰੋਂ ਆਵਾਜ਼ ਆਉਣ ਲੱਗ ਪਈ ਸੀ ਰੋਂਦਿਆਂ ਦੀ, ਤੇ ਉਹ ਵੀ ਉੱਠ ਗਿਆ ਸੀਗਾ। ਤੇ ਫਿਰ ਉਹਨੂੰ ਵੀ ਮੈਂ ਬਾਹਰ ਲੈ ਕੇ ਆਈ ਤੇ ਉਹਨੂੰ ਬੁਖਾਰ ਜਿਹਾ ਹੋਇਆ ਪਿਆ ਸੀਗਾ। ਤੇ ਮੈਂ ਕਿਹਾ ਹੁਣ ਇਹਨੂੰ ਕੱਲ੍ਹ ਦਾ ਬੁਖਾਰ ਸੀਗਾ ਉਹਨੂੰ, ਤੇ ਹੁਣ ਜ਼ਿਆਦਾ ਹੀ ਹੋਣ ਲੱਗ ਪਿਆ ਸੀਗਾ। ਮੈਂ ਹੁਣ ਦਵਾਈ ਲੈ ਕੇ ਆਉਣੀ ਪੈਣੀ ਆ। ਅਸੀਂ ਸ਼ਹਿਰੋਂ ਫਿਰ ਲੈ ਕੇ ਆਏ, ਮੈਂ ਤੇ ਵੀਰਾ ਗਏ ਤੇ ਅਸੀਂ ਛੇਤੀ ਛੇਤੀ ਸਾਰਾ ਕੰਮ ਕਰ ਲਿਆ ਸੀ ਇੱਥੋਂ ਦਾ, ਅਸੀਂ ਸਾਫ਼ ਸਫਾਈ। ਤੇ ਦੀਦੀ ਕਹਿੰਦੀ ਚੱਲ ਤੂੰ ਤੁਸੀਂ ਜਾ ਕੇ ਦਵਾਈ ਲੈ ਆਓ ਤੇ ਮੈਂ ਜਿਹੜੇ ਅੰਦਰ ਭਾਂਡੇ ਪਏ ਆ ਤੇ ਮੈਂ ਬਾਅਦ ਵਿੱਚ ਉਹ ਰਾ ਟਕਾ ਲੂੰਗੀ ਅੰਦਰ ਤੇ ਸਬਜ਼ੀ ਪਾਣੀ ਬਣਾ ਲੂੰਗੀ ਤੇ ਤੁਸੀਂ ਚੱਲ ਜਾਓ। ਤੇ ਫਿਰ ਮੈਂ ਹਿੰਮਤ ਆਪ ਮੈਂ ਬਾਹਰ ਲੈ ਆਈ ਸੀ ਉਹਨੂੰ, ਉੱਠਿਆ ਸੀ ਤੇ ਉਹਨੂੰ ਬੁਖਾਰ ਚੜ੍ਹਿਆ ਹੋਇਆ ਸੀਗਾ। ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਰਹਿ ਗਿਆ, ਮੈਂ ਭਾਬੀ ਕਰਾ ਦਿੰਦੀ ਹਾਂ ਤੇਰੇ ਨਾਲ, ਤੇ ਫਿਰ ਅਸੀਂ ਮੈਂ ਤੇ ਵੀਰਾ ਚੱਲ ਚੱਲ ਜਾਂਗੇ। ਤੇ ਮੈਂ ਕਿਹਾ ਵੀਰ ਵੀ ਕਿਤੇ ਗਏ ਹੋਏ ਆ ਤੇ ਉਹ ਨਾਲੇ ਉਹਨੇ ਉਹਨੇ ਟਾਈਮ ਤੱਕ ਆ ਜਾਣਗੇ। ਤੇ ਹਿੰਮਤ ਵਿਚਾਰਾ ਬੁਖਾਰ ਤਾਂ ਚੜ੍ਹਿਆ ਪਰ ਫਿਰ ਵੀ ਆਰਾਮ ਨਾਲ ਬੈਠਾ ਹੋਇਆ ਸੀਗਾ। ਤੇ ਬਾਰਿਸ਼ ਹੋ ਕੇ ਹਟੀ ਸੀ ਤੇ ਠੰਡਾ ਹੀ ਸੀ ਮੌਸਮ, ਤੇ ਉਸੇ ਕਰਕੇ ਉਹਨੂੰ ਬਾਹਰ ਬਹਾਇਆ ਸੀਗਾ। ਮੈਂ ਕਿਹਾ ਚੱਲ ਮੌਸਮ ਵਧੀਆ ਵਾ, ਇੰਨੇ ਨਾਲ ਸਾਡਾ ਵੀ ਕੰਮ ਨਿਬੜ ਗਿਆ ਠੰਡੇ ਮੌਸਮ ਦੇ ਵਿੱਚ, ਨਹੀਂ ਤਾਂ ਇਹੀ ਗਰਮੀ 'ਚ ਕੰਮ ਕੀਤਾ ਹੁੰਦਾ ਤਾਂ ਸਾਡਾ ਵੀ ਬਸ ਬਸ ਹੋ ਜਾਣੀ ਸੀ, ਨਾ ਹੀ ਸਾਡੇ ਕੋਲ ਕੀਤਾ ਜਾਣਾ ਸੀ ਇੰਨਾ। ਚਲੋ ਥੋੜ੍ਹਾ ਜਿਹਾ ਅੰਦਰੋਂ ਕਰ ਲਿਆ, ਇੱਦਾਂ ਬਾਹਰੋਂ ਕਰ ਲਿਆ, ਚਲੋ ਵਾਹਵਾ ਹੀ ਕੰਮ ਨਿਬੜ ਗਿਆ ਸਾਡਾ ਵੀ। ਤੇ ਸਾਨੂੰ ਹੁਣ ਕਿੰਨੇ ਦਿਨਾਂ ਤੱਕ ਲੋੜ ਨਹੀਂ ਪਊਗੀ, ਵਾਹਵਾ ਖਲਾਰਾ ਘੱਟ ਪਊਗਾ। ਨਾਲੇ ਇੱਕ ਨਾ ਦਰਖਤ ਜਿਹੇ ਹੋ ਜਾਂਦੇ ਤਾਂ ਉਹਨਾਂ ਕਰਕੇ ਉਹ ਉਹਨਾਂ ਦਾ ਦਰਖਤਾਂ ਦੇ ਪੱਤੇ ਪੁੱਤੇ ਆਉਣ ਕਰਕੇ ਜ਼ਿਆਦਾ ਖਲਾਰਾ ਪੈਂਦਾ, ਉੱਦਾਂ ਤਾਂ ਨਹੀਂ ਗੇ, ਪਰ ਦਰਖਤਾਂ ਨੂੰ ਪਤਾ ਦਰਖਤ ਵੀ ਜ਼ਿਆਦਾ ਹੋਣੇ ਜ਼ਰੂਰੀ ਆ। ਤੇ ਉਸ ਤੋਂ ਬਾਅਦ ਅਸੀਂ ਛੇਤੀ ਛੇਤੀ ਨਿਬੇੜ ਲਿਆ ਸੀ ਸਾਰਾ ਕੰਮ। ਤੇ ਫਿਰ ਮੈਂ ਤੇ ਹਿੰਮਤ ਅਸੀਂ ਦੋਨੋਂ ਹੋ ਗਏ ਸੀ ਰੈਡੀ, ਤੇ ਵੀਰ ਜੀ ਹੁਣੀ ਵੀ ਆ ਗਏ ਸੀਗੇ। ਤੇ ਦੀਦੀ ਨੇ ਬਣਾਈ ਸੀ ਕੱਪੀ ਕੱਪੀ ਚਾਹ ਤੇ ਅਸੀਂ ਪੀ ਕੇ ਤੇ ਅਸੀਂ ਤੁਰ ਪਏ ਸੀਗੇ। ਤੇ ਨਾਲ ਹੀ ਅਸੀਂ ਕੀਰਤ ਨੂੰ ਲੈ ਲਿਆ ਸੀਗਾ। ਤੇ ਕੀਰਤ ਨੂੰ ਵੀ ਥੋੜ੍ਹੇ ਕੁ ਦਿਨ ਹੋ ਗਏ ਪੇਟ ਜਿਹਾ ਖਰਾਬ ਚੱਲਦਾ ਪਿਆ ਸੀ, ਉਹਦੇ ਟੈਸਟ ਕਰਵਾਉਣੇ ਸੀ ਇਨਫੈਕਸ਼ਨ ਵਗੈਰਾ ਦੇ, ਕਿ ਥੋੜ੍ਹਾ ਜਿਹਾ ਖਾਣ ਪੀਣ ਦਾ ਨਾ ਲੇਸ ਕੁਰਕਰਿਆਂ ਦਾ ਜ਼ਿਆਦਾ ਹੋ ਜਾਂਦਾ ਵਾ, ਤੇ ਫਿਰ ਉਹਨਾਂ ਕਰਕੇ ਮੈਨੂੰ ਲੱਗਦਾ ਇਹਦੇ ਪੇਟ 'ਚ ਪ੍ਰੋਬਲਮ ਜਿਹੀ ਸੀਗੀ। ਤੇ ਫਿਰ ਉਹਨੂੰ ਵਿਖਾ ਕੇ ਉੱਥੋਂ ਉਹਦੀ ਵੀ ਦਵਾਈ ਲੈ ਕੇ ਆਏ, ਫਿਰ ਹਿੰਮਤ ਦੀ ਵੀ ਲੈ ਕੇ ਆਏ ਸੀਗੇ। ਤੇ ਇਸੇ ਤਰ੍ਹਾਂ ਆਪਣਾ ਅੱਜ ਦਾ ਕੰਮਕਾਰ ਦਾ ਵਲੋਗ ਜੇ ਤੁਹਾਨੂੰ ਵਧੀਆ ਲੱਗਾ ਦਾ ਹੋਵੇ ਤੇ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਕਰਦੇ ਹਾਂ ਆਪਾਂ ਬਾਏ ਬਾਏ।